ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਗੱਲਾਂ ਬਾਤਾਂ ਯੂਟਿਊਬ ਚੈਨਲ ਤੇ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ Harkiran Jeet Singh Ramgarhia. ਪਿਛਲੀ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ Law of Attraction ਦੇ ਤਿੰਨ ਕਦਮਾਂ ਬਾਰੇ। ਫਸਟ ਆਸਕ, ਸੈਕਿੰਡ ਬਲੀਵ ਤੇ ਥਰਡ ਰਿਸੀਵ। ਅੱਜ ਅਸੀਂ ਗੱਲ ਕਰਾਂਗੇ ਉਸ ਚੌਥੇ ਕਦਮ ਬਾਰੇ ਜੋ ਇਸ ਪੂਰੇ ਪ੍ਰੋਸੈਸ ਨੂੰ ਹੋਰ ਵੀ ਤਾਕਤਵਰ ਬਣਾਉਂਦਾ ਹੈ, ਉਹ ਹੈ ਵਿਜ਼ੂਅਲਾਈਜੇਸ਼ਨ ਤੇ ਐਫਰਮੇਸ਼ਨ। ਕਲਪਨਾ ਕਰੋ, ਜੇ ਤੁਸੀਂ ਹਰ ਰੋਜ਼ ਆਪਣੇ ਮਨ ਵਿੱਚ ਆਪਣੇ ਸੁਪਨੇ ਦੀ ਤਸਵੀਰ ਨੂੰ ਬਣਾਉਣ ਲੱਗ ਜਾਓ, ਜਿਵੇਂ ਤੁਹਾਡਾ ਉਹ ਸੁਪਨਾ ਪਹਿਲਾਂ ਹੀ ਸੱਚ ਹੋ ਗਿਆ ਹੈ, ਤਾਂ ਤੁਹਾਡਾ ਦਿਮਾਗ ਉਸ ਗੱਲ ਨੂੰ ਹਕੀਕਤ ਮੰਨ ਲਵੇਗਾ ਤੇ ਹੌਲੀ ਹੌਲੀ ਤੁਹਾਡੀ ਜ਼ਿੰਦਗੀ ਵੀ ਉਸੇ ਤਰ੍ਹਾਂ ਬਣ ਜਾਵੇਗੀ। Visualization, ਕਲਪਨਾ ਦੀ ਤਾਕਤ। Visualization ਦਾ ਮਤਲਬ ਹੈ ਆਪਣੇ ਮਨ ਵਿੱਚ ਉਹ ਤਸਵੀਰ ਬਣਾਉਣਾ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਐਗਜ਼ਾਮਪਲ ਲਈ, ਜੇ ਤੁਸੀਂ ਖੁਦ ਨੂੰ ਕਿਸੇ ਵੱਡੇ ਮੰਚ ਤੇ ਭਾਸ਼ਣ ਕਰਨਾ ਚਾਹੁੰਦੇ ਹੋ, ਤਾਂ ਅੱਖਾਂ ਬੰਦ ਕਰੋ, ਆਪਣੇ ਆਪ ਨੂੰ ਉਸ ਸਟੇਜ ਤੇ ਮਹਿਸੂਸ ਕਰੋ, ਦਰਸ਼ਕਾਂ ਦੀਆਂ ਤਾੜੀਆਂ ਨੂੰ ਸੁਣੋ, ਲਾਈਟਾਂ ਦੇ ਚਾਨਣ ਨੂੰ ਮਹਿਸੂਸ ਕਰੋ ਤੇ ਆਪਣੇ ਦਿਲ ਦੀ ਧੜਕਣ ਨੂੰ ਆਪਣੇ ਕੰਨਾਂ ਨਾਲ ਖੁਦ ਸੁਣੋ। ਸਾਇੰਸ ਵੀ ਕਹਿੰਦੀ ਹੈ, ਦਿਮਾਗ ਕਲਪਨਾ ਅਤੇ ਹਕੀਕਤ ਵਿੱਚ ਵੱਡਾ ਫਰਕ ਨਹੀਂ ਕਰਦਾ। ਜਦੋਂ ਤੁਸੀਂ ਵਾਰ-ਵਾਰ ਉਸ ਤਸਵੀਰ ਨੂੰ ਵਿਜ਼ੂਅਲਾਈਜ਼ ਕਰਦੇ ਹੋ, ਤਾਂ ਤੁਹਾਡਾ ਦਿਮਾਗ ਉਸੇ ਐਨਰਜੀ ਨਾਲ ਤਿਆਰ ਹੋਣ ਲੱਗਦਾ ਹੈ ਤੇ ਹੌਲੀ-ਹੌਲੀ ਉਹ ਸੁਪਨਾ ਤੁਹਾਡੇ ਜੀਵਨ ਵਿੱਚ ਖਿੱਚਿਆ ਜਾਣ ਲੱਗਦਾ ਹੈ। Affirmation, ਸਕਾਰਾਤਮਕ ਬੋਲ, ਸਕਾਰਾਤਮਕ ਗੱਲਾਂ, ਸਕਾਰਾਤਮਕ ਵਾਕ। ਐਫਰਮੇਸ਼ਨ ਉਹ ਸਕਾਰਾਤਮਕ ਵਾਕ ਹਨ ਜੋ ਤੁਸੀਂ ਆਪਣੇ ਆਪ ਨੂੰ ਹਰ ਰੋਜ਼, ਹਰ ਦਿਨ ਕਹਿੰਦੇ ਹੋ, ਜਿਵੇਂ ਕਿ ਮੈਂ ਆਤਮ ਵਿਸ਼ਵਾਸੀ ਹਾਂ, ਮੈਂ ਆਪਣਾ ਕੰਮ ਖੁਦ ਕਰ ਸਕਦਾ ਹਾਂ, ਮੇਰੇ ਸੁਪਨੇ ਮੇਰੇ ਵੱਲ ਆ ਰਹੇ ਹਨ, ਮੈਂ ਸਫਲਤਾ ਦੇ ਯੋਗ ਹਾਂ। ਜਦੋਂ ਤੁਸੀਂ ਇਹ ਸ਼ਬਦ ਹਰ ਰੋਜ਼ ਦਿਲੋਂ ਅਤੇ ਵਿਸ਼ਵਾਸ ਨਾਲ ਦੁਹਰਾਉਂਦੇ ਹੋ, ਤਾਂ ਉਹ ਤੁਹਾਡੇ ਅਚੇਤਨ ਮਨ ਵਿੱਚ ਡੂੰਘੇ ਬੀਜਾਂ ਵਾਂਗ ਬੀਜੇ ਜਾਂਦੇ ਹਨ। ਹੌਲੀ-ਹੌਲੀ ਤੁਹਾਡੀ ਸੋਚ, ਤੁਹਾਡੀ ਐਨਰਜੀ ਅਤੇ ਤੁਹਾਡੇ ਕੰਮ ਉਸੇ ਦਿਸ਼ਾ ਵੱਲ ਵਗਣ ਲੱਗਦੇ ਹਨ।
ਹੁਣ ਸਵਾਲ ਆਉਂਦਾ ਹੈ, ਇਹ ਪ੍ਰੈਕਟਿਸ ਕਿਵੇਂ ਕਰੀਏ? ਬਹੁਤ ਸੌਖਾ ਹੈ।
Unlimited royalty music for videos and media projects.
bus ਤੁਹਾਡੇ ਪੰਜ ਮਿੰਟ ਤੁਹਾਡੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਸਕਦੇ ਹਨ। ਹਰ ਰੋਜ਼ ਸਵੇਰੇ ਉੱਠਦੇ ਹਾਂ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ ਦਾ ਸਮਾਂ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਲਈ ਕੱਢੋ। ਅੱਖਾਂ ਬੰਦ ਕਰੋ, ਆਪਣੇ ਸੁਪਨੇ ਨੂੰ ਇਮੇਜਿਨ ਕਰੋ ਜਿਵੇਂ ਉਹ ਪਹਿਲਾਂ ਹੀ ਪੂਰਾ ਹੋ ਚੁੱਕਿਆ ਹੈ। ਉਸ ਸੁਪਨੇ ਨਾਲ ਜੁੜੀਆਂ ਖੁਸ਼ੀਆਂ ਨੂੰ ਮਹਿਸੂਸ ਕਰੋ। ਨਾਲ ਹੀ ਆਪਣੇ ਤਿੰਨ ਚਾਰ ਸਕਾਰਾਤਮਕ ਬੋਲ ਉੱਚੀ ਆਵਾਜ਼ ਵਿੱਚ ਜਾਂ ਆਪਣੇ ਮਨ ਹੀ ਮਨ ਵਿੱਚ ਦੁਹਰਾਓ। ਇਹ ਛੋਟੀ ਜਿਹੀ ਆਦਤ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦੀ ਹੈ। Visualization, ਕਲਪਨਾ ਦੀ ਤਾਕਤ, ਅਫਰਮੇਸ਼ਨ, ਸਕਾਰਾਤਮਕ ਬੋਲ, Law of Attraction ਦੇ ਉਹ ਦੋ ਹਥਿਆਰ ਹਨ ਜੋ ਤੁਹਾਡੇ ਸੁਪਨਿਆਂ ਨੂੰ ਹਕੀਕਤ ਬਣਾਉਣ ਲਈ ਤਿਆਰ ਕਰਦੇ ਹਨ।
Music for music for videos and media.
ਇਹ ਤੁਹਾਡੀ ਸੋਚ ਨੂੰ ਤਾਕਤਵਰ ਬਣਾਉਂਦੇ ਹਨ, ਐਨਰਜੀ ਨੂੰ ਪੋਜ਼ਿਟਿਵ ਕਰਦੇ ਹਨ ਅਤੇ ਤੁਹਾਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਂਦੇ ਹਨ। ਜੀ ਹਾਂ, ਹੁਣ ਸਮਾਂ ਆ ਗਿਆ ਹੈ ਆਪਣੇ ਸੁਪਨਿਆਂ ਨੂੰ ਸਿਰਫ ਸੋਚਣ ਤੱਕ ਹੀ ਸੀਮਿਤ ਨਾ ਰੱਖਣ ਦਾ। ਤਾਂ ਅੱਜ ਤੋਂ ਹੀ ਵਿਜ਼ੂਅਲਾਈਜੇਸ਼ਨ ਤੇ ਅਫਰਮੇਸ਼ਨ ਦੀ ਪ੍ਰੈਕਟਿਸ ਸ਼ੁਰੂ ਕਰੋ।
Pocket dot com.
ਯਾਦ ਰੱਖੋ, ਜਿਵੇਂ ਤੁਸੀਂ ਆਪਣੇ ਮਨ ਵਿੱਚ ਤਸਵੀਰ ਬਣਾਉਂਦੇ ਹੋ, ਉਹੋ ਹੀ ਹਕੀਕਤ ਬਣਦੀ ਹੈ। ਜਿਹੜੇ ਸ਼ਬਦ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ, ਉਹੀ ਜ਼ਿੰਦਗੀ ਤੁਹਾਡੀ ਕਹਾਣੀ ਬਣ ਜਾਂਦੇ ਹਨ। ਇਸ ਲਈ ਆਪਣੀ ਕਲਪਨਾ ਦੀ ਉਡਾਨ ਨੂੰ ਕਲਪਨਾ ਦੀ ਤਾਕਤ ਬਣਾਓ, ਆਪਣੇ ਬੋਲਾਂ ਨੂੰ ਸਕਾਰਾਤਮਕ ਬਣਾਓ ਤੇ ਦੇਖੋ ਕਿਵੇਂ ਤੁਹਾਡੀ ਜ਼ਿੰਦਗੀ ਚਮਕਣ ਲੱਗਦੀ ਹੈ। ਜੇ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਗੱਲਾਂ ਬਾਤਾਂ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਆਪਣੀਆਂ ਸੋਚਾਂ ਕਮੈਂਟ ਵਿੱਚ ਸਾਡੇ ਨਾਲ ਜ਼ਰੂਰ ਸਾਂਝੀਆਂ ਕਰੋ।
For videos and media.
ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ ਗ੍ਰੈਟੀਟਿਊਡ, ਕਿਵੇਂ ਸ਼ੁਕਰਾਨਾ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਤਦ ਤੱਕ ਲਈ ਖੁਸ਼ ਰਹੋ, ਚਮਕਦੇ ਰਹੋ ਤੇ ਆਪਣੇ ਸੁਪਨੇ ਸਾਕਾਰ ਬਣਾਉਂਦੇ ਰਹੋ। ਧੰਨਵਾਦ।